ਈਰਾਨ ਦੇ ਵਿੱਚ ਪੰਜਾਬੀ ਨੌਜਵਾਨ ਕੈਦ ਹੈ। ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਸ਼ਿਆਰਪੁਰ ਦਾ ਇੱਕ ਨੌਜਵਾਨ ਆ ਮਨੋਜ ਕੁਮਾਰ, ਜੋ ਨੇਵੀ ਦੇ ਵਿੱਚ ਜੌਬ ਕਰ ਰਿਹਾ ਸੀ ਔਰ ਦੁਬਈ ਦੇ ਕਿਸੇ ਕੰਪਨੀ ਦੇ ਥਰੂ ਨੇਵੀ ਵਿੱਚ ਜੌਬ ਤੇ ਲੱਗਿਆ ਸੀ। 1.5 ਸਾਲ ਹੋ ਚੁੱਕੇ ਆ ਉਹ ਈਰਾਨ ਦੀ ਜੇਲ੍ਹ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਮਨੋਜ ਕੁਮਾਰ ਦੇ ਪਿਤਾ ਦਾ ਕਿ ਉਸ ਦੀ ਹੁਣ ਸਿਹਤ ਵੀ ਵਿਗੜੀ ਹੋਈ ਹੈ, ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੇ ਪੁੱਤ ਨੂੰ ਕਿਸ ਗੱਲ ਨੂੰ ਲੈ ਕੇ ਕੈਦ ਕੀਤਾ ਹੋਇਆ, ਜੇਲ੍ਹ ਹੋਈ ਹੋਈ ਆ। ਅਸੀਂ ਪੰਜਾਬ ਸਰਕਾਰ ਤੋਂ, ਕੇਂਦਰ ਦੀ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਸਾਡੇ ਨੌਜਵਾਨ ਨੂੰ ਉੱਥੋਂ ਛੁਡਵਾ ਲਿਆਂਦਾ ਜਾਵੇ।
ਪਵਨ ਮਨਹਾਸ ਹੈ ਜੀ।
ਪਵਨਨਾਥ ਜੀ, ਤੁਹਾਡੇ ਬੇਟੇ ਦਾ ਕੀ ਨਾਮ ਹੈ, ਕਿੰਨੀ ਉਮਰ ਸੀ ਔਰ ਕਿੱਥੇ ਗਿਆ ਸੀ ਉਹ?
ਮਨੋਜ ਕੁਮਾਰ। ਮਨੋਜ ਕੁਮਾਰ ਜੀ, 22 ਸਾਲ ਉਮਰ ਹੈ ਉਹਨਾਂ ਦੀ। ਉਹ ਗਏ ਸੀ ਦੁਬਈ ਦੇ ਵਿੱਚ ਕਲਕੱਤਿਓਂ ਕੋਰਸ ਕਰਕੇ, ਮਰਚੈਂਟ ਨੇਵੀ ਦਾ ਕੋਰਸ ਕਰਕੇ ਉਹ ਕਲਕੱਤਿਓਂ ਦੁਬਈ ਦੀ ਅੰਮ੍ਰਿਤਸਰ 2022 ਦੀ ਫਲੈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ 14 ਜਨਵਰੀ ਨੂੰ।
ਹਾਂ, ਉਸ ਤੋਂ ਬਾਅਦ ਕਿੱਥੇ ਗਿਆ ਉਹ?
14 ਉਹ ਦੁਬਈ ਨੂੰ, ਦੁਬਈ ਕੰਮ ਕਰਦਾ ਸੀਗਾ।
ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ? ਫਿਰ ਈਰਾਨ ਦੇ ਵਿੱਚ ਕਿੱਦਾਂ ਪਕੜੇ ਗਏ? ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ?
ਇਹ ਸਾਨੂੰ ਕੁਛ ਨਹੀਂ ਪਤਾ ਜੀ, ਰਫ ਆ ਗਿਆ ਕਿਤੇ, ਪਤਾ ਨਹੀਂ ਕੀ ਘਟਨਾ ਬੀਤ ਗਈ, ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ। ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਜੀ। ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ।
ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ? ਕਿੰਨੇ ਦਿਨ ਹੋਏ?
5-6 ਦਿਨ ਹੋ ਗਿਆ, ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ। ਫੋਨ ਉਹਨਾਂ ਨੇ ਖੋਲ੍ਹੇ ਹੈ, CDC ਖੋਲ੍ਹੀਆਂ, ਪਾਸਪੋਰਟ ਖੋਲ੍ਹੇ ਹੈ ਜੀ, ਬਸ।
ਤੇ ਹੁਣ ਜਦੋਂ ਹੋਰ ਕਿਹੜੇ ਕਿਹੜੇ ਬੱਚੇ, ਮਤਲਬ ਕਿੰਨੇ ਕੁ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਹੈ?
ਇਹ 9 ਬੱਚੇ ਜੀ ਇੰਡੀਆ ਦੇ ਹੈ, 2 ਪੰਜਾਬ ਦੇ ਹੈ, ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹੇ ਥੋੜ੍ਹੇ ਹੈਗੇ।
ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਮੁੰਡਾ ਵੀ ਹੈਗਾ।
ਗੌਰਵ ਪਠਾਨੀਆ ਹੈ ਜੀ ਇੱਕ, ਪਠਾਨਕੋਟ ਦੇ ਜਗਿਆਲ ਦੇ ਰਹਿਣ ਵਾਲਾ ਹੈ। ਹਾਂਜੀ।
ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿੰਨਾ ਕਿੰਨਾ ਨੂੰ ਮਿਲੇ ਹੋ, ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ, ਕਿਸੇ ਨੂੰ ਮਿਲੇ ਹੋ?
ਹਾਂਜੀ ਜੀ, ਸੋਮ ਪ੍ਰਕਾਸ਼ ਤੋਂ ਵੀ ਕੱਲ੍ਹ ਗਏ ਸੀ। ਹਾਂਜੀ।
ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ। ਵਿਦੇਸ਼ ਮੰਤਰੀ ਨੂੰ ਮੇਲ ਕਰ ਚੁੱਕੇ ਹਾਂ, ਹਰ ਮੇਲਾਂ ਅਸੀਂ ਪਾ ਚੁੱਕੇ ਹਾਂ ਜੀ। ਸਾਡੀ ਕੋਈ ਵੀ ਕਿਸੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਅਤੇ ਨਾ ਹੀ ਕੋਈ ਐਕਸ਼ਨ ਲੈ ਰਿਹਾ ਸਰਕਾਰ।
ਕੀ ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਵੀ 8-9 ਮਹੀਨੇ, 10 ਮਹੀਨੇ, ਜਿੰਨੇ ਚਿਰ ਵੀ ਹੋ ਗਏ ਆ, ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਸ ਓਨਰ ਨੇ ਦਿੱਤੀ। ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ।
ਉਲਟਾ ਫਸ ਗਈ।
ਹਾਂਜੀ, ਉਹ ਵੀ ਜ਼ਰੂਰੀ ਚਾਹੀਦੀ ਹੈ। ਮਾਂ ਬਾਪ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਹੈ। ਹਾਂਜੀ, ਅਤੇ ਉਹ ਵੀ ਕੋਈ ਨਹੀਂ, ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਅਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ। ਹੋ ਸਕਦਾ ਓਨਰ ਦੀ ਚਾਲ ਹੋਵੇ, ਜਿਹੜਾ ਕੰਪਨੀ ਦਾ ਮਾਲਕ ਹੈ, ਹੋ ਸਕਦਾ ਉਹਦੀ ਚਾਲ ਹੀ ਹੋਵੇ। ਅਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਕੁੱਟਦੇ ਆ, ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ। ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਆ। ਸਾਡਾ ਬੱਚਾ 22 ਸਾਲ ਦਾ, ਕੁਛ ਖਾਂਦਾ ਪੀਂਦਾ ਨਹੀਂ, ਕੋਈ ਐਬ ਨਹੀਂ ਬੈਲ ਨਹੀਂ, ਰੂਲ ਜਿਹਾ। ਦੂਜਾ ਬੇਟਾ ਮੇਰਾ ਛੋਟਾ ਅਤੇ ਉਹ ਵੱਡਾ, ਦੋ ਬੇਟੇ ਆ ਸਾਡੇ ਜੀ।
ਠੀਕ। ਤੇ ਬੇਟੇ ਦਾ ਕੀ ਨਾਮ ਹੈ?
ਮਨੋਜ ਕੁਮਾਰ ਮਨੋਜ।
ਕਿੰਨੀ ਉਮਰ ਸੀ?
22 ਸਾਲ।
ਕਿੱਥੇ ਹੈ ਇਸ ਵਕਤ? ਕੀ ਹੋਇਆ ਜਿਹੜਾ ਉਹ ਈਰਾਨ ਦੀ ਜੇਲ੍ਹ ਵਿੱਚ ਹੈ ਦੱਸਿਆ ਗਿਆ?
ਉਹ ਇਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਫਿਰ ਵੀ ਉੱਥੇ ਨੌਕਰੀ ਕਰਦਾ ਸੀ ਦੁਬਈ ਵਿੱਚ ਜਾ ਕੇ, ਇਰਾਨ 'ਚ ਗਈ ਸ਼ਿਪ ਲੈ ਕੇ ਅਤੇ ਉੱਥੇ 5-6 ਮਹੀਨੇ ਰਹੇ ਉੱਥੇ। ਅਤੇ ਇਸ ਕਰਕੇ ਵੀ ਉਦੋਂ ਉਦੋਂ ਕਹਿੰਦੇ ਵੀ ਸਾਨੂੰ ਅਸੀਂ ਛੁੱਟ ਜਾਣਾ, ਛੁੱਟ ਜਾਣਾ, ਨਹੀਂ ਛੁੱਟੇ ਉਹ। ਅਤੇ ਉਹ ਉੱਥੇ ਕਰਕੇ ਵੀ ਉਸ ਗੱਲ ਜਿਹੜੀ ਵੀ ਉਹ ਫਕੜ ਕੇ ਅਤੇ ਲੈ ਗਈ ਉਹਨਾਂ ਨੂੰ, ਜੇਲ੍ਹ 'ਚ ਲੈ ਗਈ ਹੈ ਵੀ
ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਦੋਂ ਹੋਈ ਸੀ?
4-5 ਦਿਨ ਹੋਏ ਆ।
ਕੀ ਦੱਸਿਆ ਸੀ ਉਹਨੇ?
ਉਹਨੇ ਇਹੀ ਦੱਸਿਆ ਵੀ ਸਾਨੂੰ ਇਰਾਨ 'ਚ ਲੈ ਚੱਲੇ ਆ, ਵੀ ਪਕੜ ਕੇ ਵੀ ਜੇਲ੍ਹ 'ਚ ਲੈ ਕੇ ਚੱਲੇ ਆ ਸਾਨੂੰ।
ਹੋਰ ਬੱਚੇ ਵੀ ਇਹਨਾਂ ਨਾਲ?
ਹਾਂਜੀ, ਹੋਰ ਵੀ ਹੈਗੇ ਆ।
ਕੀ ਮੰਗ ਕਰਦੇ ਹੋ Punjab ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਸਾਨੂੰ ਵੀ ਇਹੀ ਮੰਗ ਚਾਹੀਦੀ ਹੈ, ਸਾਡੀ ਇਹੀ ਬੜੀ ਬੇਨਤੀ ਹੈ ਵੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ, ਘਰ ਵਾਪਸ।
ਤਾਂ ਉੱਥੇ ਹੀ ਪਰਿਵਾਰ ਬੇਹੱਦ ਦੁਖੀ ਹੈ ਤੇ ਪਰਿਵਾਰ ਦੇ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ। ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਨੌਜਵਾਨ ਆ ਜਿਹੜਾ ਉਹੀ ਕਮਾਉਣ ਵਾਲਾ ਸੀ ਤੇ ਉਸ ਨੂੰ ਹੀ ਕੈਦ ਹੋ ਚੁੱਕੀ ਹੈ ਈਰਾਨ ਦੇ ਵਿੱਚ। ਅਸੀਂ ਚਾਹੁੰਦੇ ਹਾਂ ਕਿ ਸਾਡੇ ਮੁੰਡੇ ਨੂੰ Punjab ਲਿਆਂਦਾ ਜਾਵੇ। ਕੇਂਦਰ ਦੀ ਸਰਕਾਰ, Punjab ਦੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜਲਦੀ ਤੋਂ ਜਲਦੀ ਸਾਡੇ ਨੌਜਵਾਨ ਨੂੰ Punjab ਲਿਆਂਦਾ ਜਾਵੇ ਤੇ ਉੱਥੇ ਹੀ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਵਿਦੇਸ਼ ਮੰਤਰੀ ਨੇ Punjab ਦੇ, ਉਹਨਾਂ ਨੂੰ ਵੀ ਇਸ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਗਈ।